ਬੱਚਾ, ਇੱਕ ਗਰੀਬ ਪਰਿਵਾਰ ਹੈ ਤੇ ਇੱਕ ਰਾਜਾ ਜਿਹਦੇ ਕੋਲ ਬੜਾ ਕੁਝ ਹੈ, ਪਰ ਉਹਦੇ ਘਰ ਕੋਈ ਔਲਾਦ ਨਹੀਂ ਸੀ। ਉਹਨੂੰ ਪੰਡਤਾਂ ਨੇ, ਵਿਦਵਾਨਾਂ ਨੇ ਆਖਣਾ ਕੀਤਾ, ਕਹਿੰਦੇ ਵੀ ਜੇ ਤੂੰ ਬਲੀ ਦਵੇਂ ਨਾ ਕਿਸੇ ਬੱਚੇ ਦੀ, ਤੇਰੇ ਘਰ ਪੁੱਤਰ ਪੈਦਾ ਹੋ ਜਾਊਗਾ। ਉਹਨੇ ਆਖਿਆ ਵੀ ਪਰ ਰਜਾਮੰਦੀ ਨਾਲ, ਕਿਸੇ ਨੂੰ ਧੱਕੇ ਨਾਲ ਨਹੀਂ, ਉਹਦਾ ਪਰਿਵਾਰ ਵੀ ਮੰਨੇ ਤੇ ਉਹ ਬੱਚੇ ਦੀ ਵੀ ਮਰਜ਼ੀ ਹੋਵੇ। ਹੁਣ ਇੱਕ ਗਰੀਬ ਪਰਿਵਾਰ ਹੈ, ਉਹਨਾਂ ਦੇ ਤਿੰਨ ਬੱਚੇ ਸੀ। ਜਿਹੜਾ ਛੋਟਾ ਸੀ ਉਹ ਸੰਗਤ ਕਰਦਾ ਹੁੰਦਾ, ਕੋਈ ਕੰਮਕਾਰ ਨਹੀਂ ਸੀ ਕਰਦਾ। ਦੋਵੇਂ ਜਿਹੜੇ ਵੱਡੇ ਬੱਚੇ ਸਨ ਉਹ ਕੰਮਕਾਰ ਕਰਦੇ ਸੀ। ਤਾਂ ਜਦੋਂ ਇਹ ਗੱਲ ਸੁਣੀ ਵੀ ਰਾਜੇ ਨੇ ਆਖਿਆ ਵੀ ਉਹਨਾਂ ਨੂੰ ਮਾਇਆ ਦਿੱਤੀ ਜਾਵੇਗੀ ਜਿਹੜਾ ਆਪਣੀ ਮਰਜ਼ੀ ਦੇ ਨਾਲ, ਉਹ ਆਪਣੇ ਪੁੱਤਰ ਨੂੰ, ਛੋਟੇ ਪੁੱਤਰ ਨੂੰ ਲੈ ਆਏ। ਰਾਜੇ ਨੂੰ ਕਹਿਣ ਲੱਗੇ, ਜੀ ਆਹ ਸਾਡਾ ਪੁੱਤਰ ਤੁਸੀਂ ਰੱਖ ਲਓ। ਰਾਜੇ ਕੋਲੋਂ ਮਾਇਆ ਲੈ ਕੇ ਮਾਂ-ਬਾਪ ਘਰ ਆ ਗਏ। ਹੁਣ ਉਹ ਬੱਚੇ ਨੂੰ ਦੂਜੇ ਦਿਨ ਬਲੀ ਦੇਣੀ ਸੀ। ਰਾਜਾ ਪੁੱਛਣ ਲੱਗਾ, ਭਾਈ ਤੇਰੀ ਕੋਈ ਆਖਰੀ ਇੱਛਾ ਦੱਸ। ਉਹ ਕਹਿੰਦਾ, ਹਾਂ ਮੈਂ ਸੈਰ ਕਰਨੀ ਹੈ। ਨਦੀ ਕਿਨਾਰੇ ਆ ਗਏ। ਰਾਜਾ ਵੀ ਦੂਰ ਖੜਾ ਦੇਖੀ ਜਾਂਦਾ, ਸਿਪਾਹੀ ਵੀ ਖੜੇ ਐ। ਉਹਨੇ ਕੀ ਕੀਤਾ, ਚਾਰ ਢੇਰੀਆਂ ਬਣਾ ਲਈਆਂ। ਚਾਰ ਢੇਰੀਆਂ ਬਣਾ ਕੇ ਉਹਨੇ ਪਹਿਲੀ ਢੇਰੀ ਢਾਹ ਦਿੱਤੀ। ਫਿਰ ਦੂਜੀ ਢੇਰੀ ਨੂੰ ਆਲੇ ਦੁਆਲੇ ਉਹਦੇ ਘੁੰਮ ਕੇ ਪਰਿਕਰਮਾ ਵਾਂਗੂ ਉਹ ਵੀ ਢਾਹ ਦਿੱਤੀ। ਫਿਰ ਤੀਜੀ ਢੇਰੀ ਸੀ ਜਿਹੜੀ, ਉਹਦੇ ਵੀ ਆਲੇ ਦੁਆਲੇ ਘੁੰਮ ਕਰਕੇ ਪਰਿਕਰਮਾ ਵਾਂਗ ਉਹ ਵੀ ਢਾਹ ਦਿੱਤੀ। ਇੱਕ ਜਿਹੜੀ ਚੌਥੀ ਢੇਰੀ ਹੈ, ਉਹਨੂੰ ਪਰਿਕਰਮਾ ਕਰਕੇ ਉਹ ਮੱਥਾ ਟੇਕਦਾ। ਰਾਜਾ ਪੁੱਛਦਾ, ਕਹਿੰਦਾ, ਬਈ ਤੂੰ ਪਹਿਲਾਂ ਤਾਂ ਚਾਰ ਢੇਰੀਆਂ ਬਣਾਈਆਂ, ਤਿੰਨ ਢਾਹ ਦਿੱਤੀਆਂ, ਪਰ ਇਹ ਕਿਉਂ ਨਹੀਂ ਢਾਈ? ਤਾਂ ਉਹ ਬੱਚਾ ਦੱਸਦਾ ਹੈ, ਉਹਨੂੰ ਗਿਆਨ ਸੀ, ਉਹ ਸੰਗਤ ਕਰਦਾ ਸੀ, ਸੋਝੀ ਸੀ ਉਹਨੂੰ। ਕਹਿਣ ਲੱਗਾ, ਰਾਜਨ, ਪਹਿਲੀ ਢੇਰੀ ਮੈਂ ਆਪਣੇ ਮਾਂ-ਬਾਪ ਦੀ ਬਣਾਈ। ਬੱਚੇ ਦਾ ਜਿਹੜਾ ਮਾਂ-ਬਾਪ ਧਿਆਨ ਰੱਖਦੇ ਨੇ, ਇਹ ਉਹਨਾਂ ਦੀ ਜ਼ਿੰਮੇਵਾਰੀ ਆ, ਫਰਜ਼ ਹੁੰਦਾ ਹੈ। ਤੇ ਉਹਨਾਂ ਨੇ ਤਾਂ ਮੈਨੂੰ ਮਰਨ ਵਾਸਤੇ ਤੇਰੇ ਹਵਾਲੇ ਕਰ ਦਿੱਤਾ, ਮੈਂ ਉਹਨਾਂ ਦੀ ਢੇਰੀ, ਉਹਨਾਂ ਦਾ ਆਸਰਾ ਵੀ ਛੱਡਿਆ। ਦੂਜਾ ਫਿਰ ਮੈਂ ਦੇਵੀ ਦੇਵਤਿਆਂ ਨੂੰ, ਸਾਰਾ ਸੰਸਾਰ ਪੂਜਦਾ, 33 ਕਰੋੜ ਦੇਵੀ ਦੇਵਤੇ ਨੇ, ਉਹਨਾਂ ਦੇ ਨਾਂ ਦੀ ਢੇਰੀ ਬਣਾਈ ਸੀ, ਪਰ ਉਹਨਾਂ ਅੱਗੇ ਤਾਂ ਮੇਰੀ ਤੂੰ ਬਲੀ ਦੇਣ ਲੱਗਿਆ, ਮੈਂ ਉਹਨਾਂ ਦਾ ਵੀ ਆਸਰਾ ਛੱਡਿਆ, ਉਹਨਾਂ ਦੀ ਵੀ ਢੇਰੀ ਢਾਹ ਦਿੱਤੀ। ਤੇ ਤੀਜੀ ਢੇਰੀ ਸੀ ਰਾਜਨ ਤੇਰੀ। ਕਹਿੰਦੇ ਹੁੰਦੇ ਨੇ ਜਿਹੜਾ ਰਾਜਾ, ਪਰਜਾ ਉਹਦੀ ਉਹ ਸੰਭਾਲ ਕਰਦਾ, ਜਿਹੜਾ ਅਸਲ ਰਾਜਾ ਹੋਵੇ, ਜਿਹੜਾ ਪਰਜਾ ਦੀ ਸੰਭਾਲ ਕਰੇ। ਪਰ ਰਾਜਨ, ਇੱਥੇ ਤੂੰ ਮੇਰੀ ਰੱਖਿਆ ਤਾਂ ਕੀ ਕਰਨੀ ਸੀ, ਤੂੰ ਹੀ ਮੈਨੂੰ ਮਾਰਨ ਲੱਗਿਆ।
ਮੈਂ ਤੇਰੇ ਨਾਂ ਦੀ ਵੀ ਢੇਰੀ ਢਾਹ ਦਿੱਤੀ, ਹੁਣ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਢੇਰੀ ਹੈ, ਜਿਹੜਾ ਮੈਂ ਸੰਗਤਾਂ ਦੇ ਵਿੱਚੋਂ ਸੰਤਾਂ ਮਹਾਂਪੁਰਖਾਂ ਦੇ ਕੋਲੋਂ ਸੁਣਿਆ ਸੀ, ਕਹਿੰਦੇ ਜਿਹਦਾ ਕੋਈ ਨਾ ਨਾ ਹੋਵੇ ਦੁਨੀਆ ਤੇ, ਕਹਿੰਦੇ ਉਹਨਾਂ ਦਾ ਪਰਮਾਤਮਾ ਹੁੰਦਾ। ਇੱਕ ਤੱਕਿਆ ਆਸਰਾ ਜੀ ਤੇਰਾ, ਹੋਰ ਸਭੇ ਢਾਈਆਂ ਤੇਰੀਆਂ। ਤੱਕਿਆ ਆਸਰਾ ਤੇਰਾ, ਹੋਰ ਸਭ ਢਾਈਆਂ ਤੇਰੀਆਂ। ਇੱਕ ਤੱਕਿਆ ਆਸਰਾ ਤੇਰਾ ਜੀ, ਆਸਰਾ ਤੇਰਾ, ਹੋਰ ਸਭ ਢਾਈਆਂ ਤੇਰੀਆਂ। ਇੱਕ ਤੱਕਿਆ ਆਸਰਾ ਜੀ ਤੇਰਾ, ਹੋਰ ਸਭ ਢਾਈਆਂ ਤੇਰੀਆਂ। ਜਦੋਂ ਇਹ ਗੱਲ ਸੁਣੀ ਨਾ, ਰਾਜੇ ਦਾ ਮਨ ਬਦਲ ਗਿਆ ਵੀ ਇੰਨਾ ਸਿਆਣਾ ਬੱਚਾ, ਇੰਨਾ ਗਿਆਨ ਹੈ ਇਹਨੂੰ, ਕਿਉਂ ਨਾ ਇਹਨੂੰ ਮੈਂ ਆਪਣਾ ਪੁੱਤ ਬਣਾ ਲਵਾਂ। ਗੁਰਮੁਖੋ, ਆਪਣਾ ਪੁੱਤਰ ਬਣਾ ਲਿਆ। ਹੁਣ ਜਿਹੜੇ ਭੈਣ ਭਰਾ ਮਾਤਾ ਪਿਤਾ ਹੁਣ ਸਾਰੇ ਆਉਂਦੇ ਨੇ। ਉਹ ਕਹਿੰਦਾ, ਤੁਸੀਂ ਤਾਂ ਮੈਨੂੰ ਛੱਡ ਗਏ ਸੀ ਮਰਨ ਵਾਸਤੇ, ਮੇਰਾ ਹੁਣ ਕੋਈ ਨਹੀਂ, ਮੇਰਾ ਤਾਂ ਹੁਣ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਹੈ, ਜਿਹਨੇ ਮੈਨੂੰ ਉਹਦੇ ਨਾਮ ਨੇ ਬਚਾ ਲਿਆ, ਉਹਦੇ ਸਿਮਰਨ ਨੇ, ਸੰਤਾਂ ਮਹਾਂਪੁਰਖਾਂ ਦੀ ਸੰਗਤ ਨੇ ਬਚਾ ਲਿਆ, ਜਿੱਥੋਂ ਮੈਨੂੰ ਗਿਆਨ ਪ੍ਰਾਪਤ ਹੋਇਆ। ਆਓ ਭਾਈ, ਗੁਰੂ ਦੇ ਦਰ ਤੋਂ ਕੀ ਪ੍ਰਾਪਤ ਹੁੰਦਾ ਹੈ? ਗੁਰੂ ਦੁਆਰੈ ਹੋਏ ਸੋਝੀ ਪਾਇਸੀ, ਇਤ ਦੁਆਰੈ ਧੋਏ ਅੱਛਾ ਆਪਣੇ ਮਨ ਨੂੰ ਧੋਣਾ ਹੈ, ਇਹਦੇ ਤੋਂ ਬੁਰਾਈਆਂ ਕੱਢਣੀਆਂ ਨੇ ਗੁਰਮੁਖ, ਚੰਗੇ ਗੁਣ ਸਿੱਖਣੇ ਨੇ ਆਪਾਂ ਗੁਰੂ ਦੇ ਦਰ ਤੋਂ। ਜੇ ਆਪਾਂ ਦੂਜਿਆਂ ਦਾ ਭਲਾ ਸੋਚਾਂਗੇ, ਸਾਡਾ ਵੀ ਭਲਾ ਹੋਵੇਗਾ। ਜੇ ਆਪਾਂ ਦੂਸਰਿਆਂ ਦਾ ਬੁਰਾ ਤੱਕਦੇ ਹਾਂ, ਫਿਰ ਜਿੰਨੀ ਮਰਜ਼ੀ ਬਾਣੀ ਪੜ੍ਹ ਲਿਓ, ਸਿਮਰਨ ਕਰ ਲਿਓ, ਮਹਾਰਾਜ ਕਹਿੰਦੇ ਉਹਦਾ ਕਦੇ ਭਲਾ ਨਹੀਂ ਹੋ ਸਕਦਾ। ਜਿਹਦੇ ਅੰਦਰ ਤਾਤ ਪਰਾਈ ਹੁੰਦੀ ਹੈ ਨਾ, ਤਿਸ ਦਾ ਕਦੀ ਨਾ ਹੋਵੀ ਭਲਾ। ਤਾਤ ਦਾ ਅਰਥ ਹੁੰਦਾ ਦਵੈਸ਼, ਦੂਜਾ ਭਾਉ। ਇਹ ਜਦੋਂ ਨਿਕਲ ਗਿਆ ਤਾਂ ਫਿਰ ਮਹਾਰਾਜ ਕਹਿੰਦੇ ਫਿਰ ਇੱਕ ਉਹ ਅਕਾਲ ਪੁਰਖ ਵਾਹਿਗੁਰੂ ਦਾ ਵਰਤਾਰਾ ਤੇਰੇ ਅੰਦਰ ਵਰਤੂਗਾ, ਫਿਰ ਤੂੰ ਸਭ ਦਾ ਹੀ ਭਲਾ ਸੋਚੇਗਾ। ਜੇ ਭਲਾ ਸੋਚੇਗਾ ਗੁਰਮੁਖਾ, ਤਾਂ ਮਹਾਰਾਜ ਕਹਿੰਦੇ ਤੇਰਾ ਵੀ ਭਲਾ ਹੋਊ।